ਤੇਰੇ ਮੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਬਾਜੀ ਨਾ ਫਿਰ ਸੇਠ ਲੈ ਗਿਆ। ਇੰਦਰ ਬਾਜੀ ਮੇਰੇ ਹੱਥ 'ਚ ਨਾ ਆਉਂਦੀ, ਮੈਂ ਵੀ ਚੈਨ ਨਾਲ ਨਹੀਂ ਬਹਿੰਦੀ, ਭਾਵੇਂ ਕੁਛ ਵੀ ਹੋ ਜੇ। ਮੈਂ ਬਾਜੀ ਨੂੰ ਜਿੱਤ ਕੇ ਹਟੂੰਗੀ, ਜਿੱਤ ਕੇ। ਇੱਕ ਗੱਲ ਨਾ ਮੇਰੇ ਸਮਝ ਨਹੀਂ ਆਈ, ਸਲਮਾਨ ਖਾਨ ਗਿਆ ਕਿੱਧਰੋਂ ਆ? ਉਹ ਆ ਕੇ ਕੋਈ ਦੱਸੇ ਮੈਨੂੰ, ਕੁੜੀ ਉਹਨਾਂ ਦੇ ਹੱਥੋਂ ਨਿਕਲੀ ਕਿਵੇਂ? ਕੁੜੀ ਦੇ ਹੱਥ ਵੀ ਬੰਨੇ ਹੋਏ ਸੀ। ਮੇਰੇ ਸਮਝ ਨਹੀਂ ਆ ਰਹੀ। ਇੱਕ ਮੁੰਡਾ ਉਹਦੇ ਨਾਲ ਹੋਰ ਸੀ, ਉਹ ਪਤਾ ਨਹੀਂ ਮੈਂ ਕਿਹੜੇ ਨੰਬਰ ਨਾਲ ਉਹਦਾ ਨੋਟ ਕੀਤਾ ਸੀ ਮੋਬਾਈਲ 'ਚ। ਮੈਂ ਮੋਬਾਈਲ ਤੇ ਦੇਖਦੀ ਹਾਂ ਉਹਦਾ ਨੰਬਰ ਲੱਭ ਕੇ, ਫਿਰ ਮੈਂ ਉਹਨੂੰ ਫੋਨ ਲਾਉਣੀ ਆ, ਫਿਰ ਪਤਾ ਲੱਗੂ ਮੈਨੂੰ। ਨੰਬਰ ਲੱਭਦਾ ਨਹੀਂ ਮੈਨੂੰ, ਉਹ ਮੁੰਡੇ ਦਾ ਨਾਂ ਨਹੀਂ ਯਾਦ ਆਉਂਦਾ ਮੈਨੂੰ, ਨਾਂ ਕੀ ਸੀ ਉਹ ਮੁੰਡੇ ਦਾ?
ਸਤਿ ਸ਼੍ਰੀ ਅਕਾਲ ਮੈਡਮ ਜੀ। ਜੀ ਸਲਾਮ ਅਲੈਕੁਮ।
ਸਲਮਾਨ, ਤੂੰ ਕਿੱਥੇ ਚਲਾ ਗਿਆ ਸੀ? ਮੈਨੂੰ ਤਾਂ ਟੈਨਸ਼ਨ ਬਹੁਤ ਹੋ ਗਈ ਸੀ ਤੇਰੀ। ਸਲਮਾਨ, ਤੈਨੂੰ ਮੈਂ ਕਿੰਨੇ ਫੋਨ ਲਾਏ, ਤੇਰਾ ਫੋਨ ਹੀ ਬੰਦ ਆ ਰਿਹਾ ਸੀ।
ਮੈਡਮ ਜੀ ਪੁੱਛੋ ਨਾ, ਅਸੀਂ ਬਹੁਤ ਮੁਸੀਬਤਾਂ ਦੇ ਵਿੱਚ ਘਿਰ ਗਏ ਸੀ।
ਸਲਮਾਨ, ਤੂੰ ਜੇ ਇਹੋ ਜਿਹੇ ਕੰਮ ਕਰਦਾ, ਇਹਦੇ ਤਾਂ ਮੁਸੀਬਤਾਂ ਹੀ ਘਿਰਦੀਆਂ ਹੁੰਦੀਆਂ ਨੇ। ਪੈਸੇ ਕਿਹੜੇ ਕੰਮ ਦੇ ਦਿੰਦੀ ਆ ਮੈਂ ਤੈਨੂੰ? ਇਹੀ ਕੰਮ ਦੇ ਪੈਸੇ ਮਿਲਦੇ ਨੇ। ਸਲਮਾਨ, ਮੈਨੂੰ ਤੂੰ ਪਹਿਲਾਂ ਐਂ ਦੱਸ, ਕੁੜੀ ਦੇ ਹੱਥ ਬੰਨੇ ਹੋਏ ਸੀ, ਉਹ ਤੁਹਾਡੇ ਹੱਥੋਂ ਨਿਕਲੀ ਕਿਵੇਂ?
ਮੈਡਮ ਐਕਚੁਅਲੀ ਇਸ ਵਾਰ ਉਹ ਕੁੜੀ ਮੇਰੀ ਗਲਤੀ ਨਾਲ ਨਿਕਲੀ ਹੈ।
ਤੇਰੀ ਗਲਤੀ ਨਾਲ? ਤੂੰ ਗਲਤੀ ਕੀ ਕਰਤੀ?
ਐਕਚੁਅਲੀ ਮੈਡਮ ਮੈਂ ਮੈਂ ਸੋ ਗਿਆ ਸੀ।
ਸੌ ਗਿਆ ਸੀ? ਉਹ ਸੌ ਗਿਆ ਸੀ? ਉਹ ਤੂੰ ਸੌ ਗਿਆ ਸੀ, ਤੈਨੂੰ ਨੀਂਦ ਕਿਵੇਂ ਆ ਗਈ? ਦਸ ਲੱਖ ਰੁਪਇਆ ਦੇਣਾ ਸੀ ਕੁੜੀ ਦਾ, ਦਸ ਲੱਖ ਰੁਪਇਆ ਤੈਨੂੰ ਸੌਣ ਦਾ ਦਸ ਰੁਪਇਆ ਦਿੱਤਾ ਸੀ। ਉਹ ਮੇਰੀਆਂ ਨੀਂਦਾਂ ਉੱਡੀਆਂ ਪਈਆਂ ਨੇ, ਤੁਹਾਨੂੰ ਨੀਂਦ ਕਿਵੇਂ ਆ ਗਈ?
ਮੈਡਮ ਮੈਂ ਮੰਨਦਾ ਮੇਰੀ ਵਜ੍ਹਾ ਨਾਲ ਉਹ ਕੁੜੀ ਭੱਜੀ ਆ, ਤੇ ਮੈਂ ਤੁਹਾਨੂੰ ਪੂਰਾ ਪੂਰਾ ਵਿਸ਼ਵਾਸ ਦਿਵਾਉਣਾ, ਜੇ ਮੇਰੀ ਵਜ੍ਹਾ ਨਾਲ ਭੱਜੀ ਹੈ ਨਾ, ਤੇ ਮੈਂ ਹੀ ਉਹਨੂੰ ਫੜ ਕੇ ਲੈ ਕੇ ਆਉਂਗਾ।
ਜਦੋਂ ਕੁੜੀ ਕਿਡਨੈਪ ਕਰਕੇ ਲਿਆਏਗਾ ਨਾ, ਫਿਰ ਪਤਾ ਲੱਗੂ। ਕੱਲੀਆਂ ਗੱਲਾਂ ਨਾਲ ਨਹੀਂ ਸਰਨਾ ਤੇਰਾ। ਕੋਈ ਤੁਹਾਡੇ ਦਿਮਾਗ 'ਚ ਕੋਈ ਪਲੈਨਿੰਗ ਹੈਗੀ ਆ ਵੀ ਆਪਾਂ ਪੈਸੇ ਕਿਵੇਂ ਕਢਾਉਣੇ ਆ? ਹੁਣ ਕੋਈ ਮੈਨੂੰ ਰਾਏ ਦਿਓ, ਮੇਰਾ ਦਿਮਾਗ ਵੀ ਕੰਮ ਕਰਨ ਨੂੰ ਹਟਿਆ ਪਿਆ ਟੈਨਸ਼ਨ ਨਾਲ। ਮੈਨੂੰ ਹੁਣ ਕੋਈ ਸਲਾਹ ਦਿਓ, ਆਪਾਂ ਪੈਸੇ ਕਢਾਉਣੇ ਆ ਸੇਠ ਤੋਂ। ਸੇਠ ਬੰਦਾ ਬਹੁਤ ਮਾੜਾ ਏ, ਉਹ ਤੋਂ ਪੈਸੇ ਲੈਣੇ ਸੌਖੇ ਨਹੀਂ।
ਸਤਿ ਸ਼੍ਰੀ ਅਕਾਲ। ਮੈਂ
ਸਤਿ ਸ਼੍ਰੀ ਅਕਾਲ। ਚੰਗਾ ਹੋ ਗਿਆ ਤੂੰ ਵੀ ਆ ਗਿਆ। ਹੁਣ ਤੁਸੀਂ ਦੋਨੋਂ ਆ ਗਏ। ਹੁਣ ਤੁਸੀਂ ਇਹ ਦੱਸੋ, ਸੇਠ ਤੋਂ ਮੇਰੇ ਪੈਸੇ ਕਿਵੇਂ ਕਢਾਓਗੇ, ਮੈਨੂੰ ਦੱਸੋ।
ਮੈਡਮ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਉਸੇ ਕੁੜੀ ਨੂੰ ਫੇਰ ਕਿਡਨੈਪ ਕਰਕੇ ਲੈ ਕੇ ਆਵਾਂਗੇ।
ਸਲਮਾਨ, ਮੈਨੂੰ ਤੇਰੀਆਂ ਗੱਲਾਂ ਦੀ ਨਹੀਂ ਸਮਝ ਆਉਂਦੀ, ਮੈਨੂੰ ਕਹਾਣੀਆਂ ਜਿਹਾ ਸੁਣਾਈ ਜਾਂਦਾ ਹੈ। ਮੈਨੂੰ ਇਹ ਦੱਸ ਪਹਿਲਾਂ, ਉਹ ਤੋਂ ਪੈਸੇ ਕਿਵੇਂ ਕਢਾਉਣੇ ਨੇ ਸੇਠ ਤੋਂ, ਮੈਨੂੰ ਉਹ ਗੱਲ ਦੱਸ। ਮੈਨੂੰ ਹੋਰ ਗੱਲਾਂ ਨਾ ਸੁਣਾ, ਗੱਲਾਂ 'ਚ ਨਾ ਲਾਈ ਰੱਖ ਮੈਨੂੰ ਤੂੰ।
ਮੈਡਮ ਜੀ, ਟੈਨਸ਼ਨ ਨਾ ਲਓ, ਉਹਨੇ ਸਾਡੇ ਨਾਲ ਪੰਗਾ ਲਿੱਤਾ, ਹੁਣ ਅਸੀਂ ਦੇਖੋ ਕਿੱਦਾਂ ਭਾਜੀ ਮੋੜਦੇ, ਉਹਨੂੰ ਪਤਾ ਲੱਗ ਜਾਣਾ ਕਿਹਦੇ ਨਾਲ ਪੰਗਾ ਲੈ ਕੇ ਬਹਿ ਗਏ ਉਹ।
ਨਾਲੇ ਮੈਡਮ ਜੀ, ਹੁਣ ਸਾਡੀ ਉਹਨਾਂ ਨਾਲ ਦੁਸ਼ਮਣੀ ਹੋਰ ਵੱਧ ਗਈ ਹੈ।
ਮੈਡਮ ਜੀ, ਟੈਨਸ਼ਨ ਨਾ ਲਓ, ਅਸੀਂ ਮਾੜਿਆਂ ਨਾਲ ਮਾੜੇ ਆ ਤੇ ਚੰਗਿਆਂ ਨਾਲ ਚੰਗੇ। ਮਾੜੇ ਤੋਂ ਮਾੜੇ ਸੈੱਟ ਕੀਤੇ ਹੋਏ ਸੀ, ਇਹ ਤਾਂ ਕੁਝ ਵੀ ਨਹੀਂਗਾ।
ਮੈਡਮ ਜੀ, ਉਹ ਜੰਗਲ ਦੇ ਵਿੱਚ ਸਾਡੇ ਨਾਲ ਬਹੁਤ ਹੱਥਾਪਾਈ ਉਹਨਾਂ ਨੇ ਕੀਤੀ, ਅਸੀਂ ਉਹਨਾਂ ਨੂੰ ਇੱਟ ਦਾ ਜਵਾਬ ਪੱਥਰ ਦਾ ਦੇ ਕੇ ਹੀ ਰਹਾਂਗੇ।
ਮੈਨੂੰ ਲੱਗਦਾ ਟਾਰਚਾਂ ਵਾਲੀ ਮੈਡਮ ਦੀ ਇਹੀ ਕੋਠੀ ਆ।
ਹਾਂ ਅਸ਼ੋਕ, ਮੈਨੂੰ ਵੀ ਇਹੀ ਲੱਗਦਾ, ਇਹੀ ਹੈ। ਚੱਲ ਅੰਦਰ ਚੱਲੀਏ।
ਚਲੋ।
ਮੈਡਮ ਜੀ, ਕੱਤੀਆਂ ਦੇ ਕਰਕੇ ਇਕਵੰਜਾ ਅਸੀਂ ਮੋੜਦੇ, ਪਿਆਰ ਜਾਂ ਲੜਾਈ ਹੋਵੇ ਜਿੱਤ ਕੇ ਹੀ ਮੋੜਦੇ।
ਮੈਨੂੰ ਨਵੀਆਂ ਨਵੀਆਂ ਕਹਾਵਤਾਂ ਸੁਣਾਈ ਜਾਣਾ ਹੈ ਤੇ ਗੱਲਾਂ 'ਚ ਲਈ ਜਾਣਾ, ਮੈਨੂੰ ਕੁਛ ਕਰਕੇ ਦਿਖਾ ਮੈਨੂੰ। ਕੀ ਐ ਨਾ ਗਏ ਤੂੰ ਗੇਟ ਖੜਕਿਆ ਆਪਣਾ, ਦੇਖੀ ਬਾਹਰ ਲੱਗਾ ਕੌਣ ਆਇਆ, ਦੇਖਿਆ।
ਹਾਂਜੀ, ਮੈਂ ਦੇਖਦਾ। ਤੁਸੀਂ ਦੋਨੇ ਇੱਥੇ ਕੀ ਕਰ ਰਹੇ ਹੋ?
ਟਾਰਚਾਂ ਵਾਲੀ ਮੈਡਮ ਨੂੰ ਮਿਲਣਾ।
ਇਹੀ ਤਾਂ ਮੈਂ
ਹੈ ਨਹੀਂ ਕੋਈ ਮੈਡਮ, ਚਲੋ ਚਲੋ।
ਉਹ ਹਟ ਪਿੱਛੇ, ਜੰਗਲ ਦਾ ਭੁੱਲ ਗਿਆ ਪ੍ਰਸ਼ਾਦ ਦਿੱਤਾ ਸੀ ਤੈਨੂੰ।
ਜੇ ਮੈਡਮ ਦੀ ਗੱਲ ਨਾ ਹੁੰਦੀ ਨਾ, ਮੈਂ ਵੜਨ ਵੀ ਨਾ ਦਿੰਦਾ ਤੁਹਾਨੂੰ।
ਉਹ ਹਟ ਪਿੱਛੇ।
ਉਹ ਯਾਦ ਰੱਖੀਦਾ ਹੁੰਦਾ ਹੈ।
ਸਭ ਯਾਦ ਆ ਮੈਨੂੰ, ਸਭ ਯਾਦ ਆ।
ਹਾਂ।
ਮੈਡਮ ਜੀ, ਸਾਨੂੰ ਸੇਠ ਜੀ ਦੀ ਕੁੜੀ ਨੇ ਭੇਜਿਆ, ਜਿਹੜਾ ਤੁਹਾਡੇ ਕੋਲੋਂ ਗਲਤ ਤਰੀਕੇ ਨਾਲ ਟਾਰਚਾਂ ਦਾ ਪੰਜਾਹ ਲੱਖ ਰੁਪਇਆ ਹੜੰਬਿਆ ਸੀ ਨਾ, ਉਹ ਅਸੀਂ ਤੁਹਾਨੂੰ ਵਾਪਸ ਕਰਨ ਆਏ ਹਾਂ। ਸੇਠ ਜੀ ਨੇ ਮਰਦੇ ਮਰਦੇ ਆਪਣੀ ਲੜਕੀ ਪ੍ਰੀਤੀ ਨੂੰ ਇਹ ਗੱਲ ਕਹੀ ਸੀ ਕਿ ਮੈਡਮ ਟਾਰਚਾਂ ਵਾਲੀ ਦਾ ਪੰਜਾਹ ਲੱਖ ਰੁਪਇਆ ਜ਼ਰੂਰ ਵਾਪਸ ਕਰਿਓ।
ਸੇਠ ਜੀ ਇੱਕ ਹਫ਼ਤਾ ਪਹਿਲੇ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਇਸੇ ਕਰਕੇ ਅਸੀਂ ਆਹ ਪੈਸੇ ਲੈ ਕੇ ਆਏ ਹਾਂ।
ਮੈਡਮ ਜੀ, ਅਸੀਂ ਪੰਜਾਹ ਲੱਖ ਰੁਪਈਆ ਤੁਹਾਡੇ ਵਾਸਤੇ ਲੈ ਕੇ ਆਏ ਆ, ਪਰ ਆਹ ਬੰਦਾ, ਇਹਨੂੰ ਬੋਲਣ ਦੀ ਅਕਲ ਨਹੀਂ, ਗੇਟ ਤੇ ਸਾਡੇ ਨਾਲ ਕਿੰਨਾ ਬੋਲਦਾ ਸੀ।
ਮੈਂ ਕੀ ਕਿਹਾ ਵਾ? ਜਿਹੜਾ ਤੁਸੀਂ ਪੰਗੇ ਲਿੱਤੇ ਉੱਥੇ ਜੰਗਲ ਦੇ ਵਿੱਚ, ਉਹ ਘੱਟ ਕੀਤੇ ਤੁਸੀਂ? ਜਿੰਨਾ ਤੁਹਾਨੂੰ ਕੁੱਟਿਆ ਸੀਗਾ, ਉਹ ਨਹੀਂ ਯਾਦ?
ਉਹ ਤੁਸੀਂ ਕੰਮ ਹੀ ਕੁੱਟ ਖਾਣ ਵਾਲੇ ਕੀਤੇ ਸੀ।
ਉਹ ਸਾਡਾ ਤਾਂ ਕੰਮ ਹੀ ਇਹੀ ਆ, ਲੜਾਈ ਝਗੜੇ, ਕਿਡਨੈਪਿੰਗ, ਆਹੀ ਚੀ ਕੰਮ ਆ।
ਓਏ, ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੀ ਹੁੰਦੇ ਨੇ, ਇਹ ਕੋਈ ਫਰਕ ਨਹੀਂ ਹੈਗਾ।
ਪਰ ਬਾਈ, ਅਜੇ ਸਾਡੀ ਵਾਰੀ ਬਾਕੀ ਆ। ਅਸੀਂ ਵੀ ਹਿਸਾਬ ਕਿਤਾਬ ਬਰਾਬਰ ਕਰਨਾ ਹੈ, ਨਿਉਂਦਾ ਮੋੜਨਾ ਅਸੀਂ ਵੀ।
ਦੇਖੋ ਮੈਡਮ ਜੀ, ਹੁਣ ਤਾਂ ਅਸੀਂ ਸੇਠ ਜੀ ਦੇ ਪੈਸੇ ਮੋੜਨ ਆਏ ਹਾਂ, ਪਰ ਜਦੋਂ ਤੇਰਾ ਦਿਲ ਕਰੇ ਨਾ, ਉਸ ਵੇਲੇ ਹਾਜ਼ਰ ਹੋ ਜਾਂਗੇ। ਫਿਕਰ ਨਾ ਕਰੀ, ਜਿੱਥੇ ਮਰਜ਼ੀ ਮਿਲ ਲਈ।
ਦੇਖੋ ਜੀ, ਤੁਸੀਂ ਬਹੁਤ ਦੂਰੋਂ ਆਏ ਹੋ, ਤੁਹਾਨੂੰ ਉਹਨਾਂ ਦੀ ਬੇਟੀ ਨੇ ਭੇਜਿਆ ਹੈ। ਜੀ ਆਇਆਂ ਨੂੰ, ਬੈਠੋ। ਸੇਠ ਬਹੁਤ ਘਟੀਆ ਬੰਦਾ ਸੀ, ਮੈਂ ਉਹੋ ਜਿਹਾ ਬੰਦਾ ਨਹੀਂ ਕੋਈ ਦੇਖਿਆ ਉਹਦੇ ਵਰਗਾ। ਬਹੁਤ ਜ਼ਿਆਦਾ ਘਟੀਆ ਬੰਦਾ ਸੀ, ਥੋੜਾ ਨਹੀਂ, ਬਹੁਤ ਜ਼ਿਆਦਾ।
ਮੈਡਮ ਜੀ, ਅਸੀਂ ਤਾਂ ਸੇਠ ਜੀ ਕੋਲ ਨੌਕਰੀ ਕਰਦੇ ਸੀ, ਸਾਨੂੰ ਤਾਂ ਜੋ ਕਹਿੰਦਾ ਸੀ ਉਹ ਸਾਨੂੰ ਕਰਨਾ ਹੀ ਪੈਂਦਾ ਸੀ।
ਦੇਖੋ ਜੀ ਮੈਡਮ ਜੀ, ਅਸੀਂ ਤਾਂ ਆਪਦੇ ਬੱਚੇ ਪਾਲਣੇ ਸੀ, ਸਾਨੂੰ ਤਾਂ ਜੋ ਸੇਠ ਕਹਿੰਦਾ ਸੀ ਸਾਨੂੰ ਤਾਂ ਕਰਨਾ ਹੀ ਪੈਂਦਾ।
ਅਸੀਂ ਸੇਠ ਜੀ ਕੋਲ ਨੌਕਰੀ ਕਰਦੇ ਸੀ, ਪਰ ਸਾਨੂੰ ਖੁਦ ਨਹੀਂ ਸੀ ਪਤਾ ਵੀ ਉਹ ਜ਼ਮਾਨੇ ਭਰ ਦੀ ਝੂਠ ਹੈ, ਇੰਨਾ ਧੋਖੇ ਕਰਦਾ ਉਹ। ਤੁਹਾਡੇ ਨਾਲ ਕਿਹੜੀ ਕਮਾਈ ਕੀਤੀ ਉਸਨੇ? ਸਾਨੂੰ ਤਾਂ ਹੁਣ ਪਤਾ ਲੱਗਦਾ ਜਾਂਦਾ ਵੀ ਕਿਸ ਤਰ੍ਹਾਂ ਦਾ ਬੰਦਾ ਉਹ।
ਸਾਡੇ ਸੇਠ ਨੇ ਨਾ ਮੈਨੂੰ ਬਹੁਤ ਰਵਾਇਆ, ਖੂਨ ਦੇ ਆਂਸੂ ਲਿਆਂਦੇ, ਖੂਨ ਦੇ ਆਂਸੂ। ਪਰ ਅੱਜ ਪਤਾ ਲੱਗਾ ਉਹਦੀ ਕੁੜੀ ਬਹੁਤ ਚੰਗੀ ਹੈ ਜਿਹਨੇ ਤੁਹਾਨੂੰ ਭੇਜਤਾ। ਮੈਂ ਉਹ ਕੁੜੀ ਨੂੰ ਬਹੁਤ ਚੰਗਾ ਸਮਝਦੀ ਹਾਂ ਜਿਹਨੇ ਮੇਰੇ ਪੈਸੇ ਭੇਜਤੇ। ਮੇਰੀ ਹੱਕ ਦੀ ਕਮਾਈ ਸੀ, ਇਸ ਕਰਕੇ ਮੈਨੂੰ ਮਿਲ ਗਈ, ਨਹੀਂ ਤਾਂ ਸੇਠ ਨੇ ਮੇਰੇ ਨਾਲ ਕੋਈ ਘੱਟ ਨਹੀਂ ਕੀਤੀ। ਚਲੋ, ਤੁਸੀਂ ਇੰਨੀ ਦੂਰੋਂ ਆਏ ਹੋ, ਦੱਸੋ ਤੁਹਾਡੀ ਕੀ ਸੇਵਾ ਕਰੀਏ? ਚਾਹ ਪਾਣੀ ਮੰਗਾਈਏ?
ਮੈਡਮ, ਚਾਹ ਪਾਣੀ ਛੱਡੋ, ਮੈਨੂੰ ਤਾਂ ਇਹਨਾਂ ਦਾ ਯਕੀਨ ਹੈ ਨਹੀਂ ਕਿ ਪੈਸੇ ਪੂਰੇ ਵੀ ਹੈ ਕਿ ਨਹੀਂ। ਕੱਢ ਤਾਂ ਨਹੀਂ ਦਿੱਤੀ ਇੱਕ ਅੱਧੀ ਗੱਡੀ ਇਹਨਾਂ ਚੋਂ? ਕਰਾਓ ਚੈੱਕ ਜਰਾ ਇਹਨਾਂ ਦਾ।
ਆਹੋ, ਹੋ ਵੀ ਸਕਦਾ, ਸ਼ਕਲ ਤੋਂ ਤਾਂ ਇਦਾਂ ਦੇ ਬੰਦੇ ਲੱਗਦੇ ਆ।
ਮੈਡਮ ਜੀ, ਇਮਾਨਦਾਰੀ ਵੀ ਕੋਈ ਚੀਜ਼ ਹੁੰਦੀ ਆ।
ਮੈਡਮ ਜੀ, ਗਿਣ ਕੇ ਚੈੱਕ ਕਰ ਲਓ, ਪੂਰੇ ਪੈਸਿਆਂ ਤੋਂ ਵੀ ਜ਼ਿਆਦਾ ਇੱਕ ਦੋ ਹਜ਼ਾਰ ਵੱਧ ਹੀ ਹੋਏਗਾ, ਘੱਟ ਨਹੀਂ ਹੋਏਗਾ।
ਅੱਛਾ ਮੈਡਮ ਜੀ, ਹੁਣ ਅਸੀਂ ਚੱਲਦੇ ਹਾਂ। ਆਪਣੀ ਅਮਾਨਤ ਸੰਭਾਲੋ। ਜੇ ਸਾਡੇ ਕੋਲ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ।
ਚੰਗਾ ਜੀ, ਠੀਕ ਆ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਸਲਮਾਨ, ਆ ਕੀ ਬਦਤਮੀਜ਼ੀ ਆ? ਤੇਰਾ ਦਿਮਾਗ ਸਹੀ ਆ? ਆ ਕੀ ਕਰ ਰਿਹਾ?
ਮੈਡਮ ਜੀ, ਅੱਜ ਤੋਂ ਚਾਰ ਸਾਲ ਪਹਿਲਾਂ ਤੁਹਾਡੇ ਵਰਗੇ ਇੱਕ ਹੋਰ ਮੈਡਮ ਸੀ, ਉਹਨਾਂ ਨੇ ਵੀ ਮੇਰੇ ਤੇ ਬਹੁਤ ਵਿਸ਼ਵਾਸ ਕੀਤਾ ਸੀ ਤੇ ਫਿਰ ਇੱਕ ਦਿਨ ਮੈਂ ਮੌਕਾ ਦੇਖ ਕੇ ਉਸ ਮੈਡਮ ਦੀ ਕੁੱਗੀ ਕਹਿ ਕਰਤੀ।
ਮੈਂ ਬਹੁਤ ਵੱਡੀ ਗਲਤੀ ਕੀਤੀ ਹੈ ਤੁਹਾਡੇ ਤੇ ਵਿਸ਼ਵਾਸ ਕਰਕੇ।
ਤੇ ਮੈਡਮ, ਸਾਡੇ ਨਾਲ ਹੁਸ਼ਿਆਰੀ ਕਰਨ ਦੀ ਵੀ ਲੋੜ ਨਹੀਂ, ਨਹੀਂ ਤਾਂ ਪਹਿਲੇ ਵਾਲੀ ਮੈਡਮ ਵਾਲਾ ਹੀ ਕੰਮ ਹੋ ਜੂਗਾ।
ਇਹ ਮੇਰੀ ਮਿਹਨਤ ਦੀ ਕਮਾਈ ਆ, ਇਹ ਤੂੰ ਐਸਾ ਨਹੀਂ ਕਰ ਸਕਦਾ ਮੇਰੇ ਨਾਲ। ਇਹ ਮੇਰੀ ਮਿਹਨਤ ਦੀ ਕਮਾਈ ਆ। ਮੈਂ ਤਾਂ ਮੈਂ ਤੇਰੇ ਤੇ ਵਿਸ਼ਵਾਸ ਕੀਤਾ ਸੀ ਸਲਮਾਨ, ਏਦਾਂ ਨਾ ਕਰ, ਇਹਨੂੰ ਪਿੱਛੇ ਕਰ ਲੈ, ਇਹਨੂੰ ਪਿੱਛੇ ਕਰ ਲੈ।
ਮੈਡਮ, ਮੈਂ ਵੀ ਇਹਦੇ ਨਾਲ ਹੀ ਹੁੰਦਾ ਹਰ ਕੰਮ 'ਚ, ਇਹ ਮੇਰਾ ਪੱਕਾ ਸਾਥੀ ਹੈ।
ਮੈਡਮ, ਜ਼ਿਆਦਾ ਡਰਾਮੇ ਨਾ ਕਰ, ਨਹੀਂ ਤਾਂ ਮੈਂ ਵੱਢਣ ਲੱਗਿਆ ਟਾਈਮ ਨਹੀਂ ਲਾਉਂਦਾ। ਫੜਾ ਕੈਂਚੀ।
ਨਹੀਂ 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 ਨਹੀਂ, ਮੇਰੀ ਮਿਹਨਤ ਦੀ ਕਮਾਈ ਹੈ, ਮੇਰੀ ਮਿਹਨਤ ਦੀ ਕਮਾਈ, ਮੇਰੀ ਮਿਹਨਤ ਦੀ ਕਮਾਈ ਹੈ।
ਸੁਮੀਤ, ਕੈਂਚੀ ਫੜ। ਗਰਦਨ ਵੱਢ ਕੇ ਰੱਖ ਤੂੰ। ਨਿਕਲ ਜਾ ਸਿੱਧੀ।
ਚੱਲ ਯਾਰ, ਢਾਬਾ ਆ ਗਿਆ, ਚਾਹ ਚੂਹ ਤਾਂ ਪੀ ਲਈਏ।
ਉਹ ਚਲੋ ਹਾਂ, ਹੋਰ ਕੀ ਆ। ਓਏ, ਉਹ ਤਾਂ ਟਾਰਚ ਵਾਲੀ ਮੈਡਮ ਦੇ ਬੰਦੇ ਨੇ। ਮੈਨੂੰ ਨਾ ਕੋਈ ਗੜਬੜ ਲੱਗਦੀ ਆ।
ਉਹ ਯਾਰ, ਇਹ ਗੁੰਡੇ ਤਾਂ ਹੈਗੇ ਹੀ ਸੀ, ਮੈਨੂੰ ਲੱਗਦਾ ਉਹ ਮੈਡਮ ਤੋਂ ਪੰਜਾਹ ਲੱਖ ਰੁਪਏ ਵਾਲਾ ਟੈਚੀ ਖੋਲ ਕੇ ਲਿਆਏ ਆ।
ਹੋ ਸਕਦਾ ਤਾਂ ਹੀ ਇੱਥੇ ਆਰਾਮ ਨਾਲ ਬੈਠੇ ਨੇ।
ਹਾਂ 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 ਯਾਰ, ਉਹ ਵੀ ਬੰਦੇ ਨੇ, ਇਹਨਾਂ ਕੋਲ ਤੇ ਬੈਗ ਵੀ ਆ।
ਮੈਂ ਕਹਿੰਦਾ ਤੂੰ ਦੀਪੇ ਨੂੰ ਫੋਨ ਕਰ ਲੈ, ਦੀਪੇ ਨੂੰ ਉਰੇ ਸੱਦ ਲੈਂਦੇ ਆ।
ਉਹ ਦੀਪੇ ਦੀ ਕੀ ਲੋੜ ਆ, ਇਹਨਾਂ ਦੋਨਾਂ ਵਾਸਤੇ ਆਪਾਂ ਇਕੱਲੇ ਹੀ ਬਹੁਤ ਆ ਦੋਨੇ ਹੀ।
ਉਹੀ ਨੇ ਵੀ, ਉਹੀ ਨੇ।
ਚੱਲ ਹਾਂ, ਦੇਖੀਏ ਚੱਲ ਕੇ ਜਰਾ।
ਚੱਲ ਹੋਰ ਕੀ।
ਮੈਂ ਕਹਿੰਦਾ ਸਲਮਾਨ, ਆਹ ਠੀਕ ਹੈ ਜਗ੍ਹਾ, ਇੱਥੇ ਆਪਾਂ ਹਿੱਸਾ ਕਰ ਲੈਂਦੇ ਹਾਂ, ਅੱਧਾ ਅੱਧਾ ਕਰ ਲੈਂਦੇ ਹਾਂ ਵੰਡ।
ਇਹ ਜਗ੍ਹਾ ਸਮੀਤ ਮੈਨੂੰ ਠੀਕ ਨਹੀਂ ਲੱਗ ਰਹੀ, ਇਹ ਜਗ੍ਹਾ ਖਤਰਨਾਕ ਲੱਗਦੀ ਹੈ। ਅੱਗੇ ਘਣਾ ਜੰਗਲ ਆ ਗਿਆ, ਆਪਾਂ ਉੱਥੇ ਚੱਲ ਕੇ ਵੰਡਦੇ ਆਂ, ਅੱਧ ਅੱਧ ਵੰਡ ਲਾਂਗੇ।
ਡੈਡੀ, ਪਿਛਲੀ ਵਾਰੀ ਵੀ ਤੂੰ ਮੇਰੇ ਨਾਲ ਧੋਖਾ ਕੀਤਾ ਸੀਗਾ, ਪੈਸੇ ਅੱਧੇ ਘੱਟ ਦਿੱਤੇ ਸੀ ਮੈਨੂੰ, ਅੱਧੇ ਅੱਧੇ ਦੀ ਗੱਲ ਹੋਈ ਸੀਗੀ। ਐਤਕੀ ਮੈਂ ਪੈ- ਹਿੱਸਾ ਆਪਣਾ ਪੂਰਾ ਹੀ ਲੈਣਾ ਵਾ।
ਸਮੀਤ, ਕੀ ਗੱਲਾਂ ਕਰਦਾ ਯਾਰ, ਮੈਂ ਤੇਰਾ ਪੁਰਾਣਾ ਯਾਰ ਹਾਂ, ਮੈਂ ਤੇਰੇ ਨਾਲ ਧੋਖਾ ਕਰੂੰਗਾ ਯਾਰ? ਆਖਰ ਇਮਾਨਦਾਰੀ ਵੀ ਕੋਈ ਚੀਜ਼ ਆ, ਯਾਰੀ ਦੋਸਤੀ 'ਚ ਇਮਾਨਦਾਰੀ ਹੁੰਦੀ ਨਹੀਂ? ਮੇਰੇ ਅੰਦਰ ਬਹੁਤ ਇਮਾਨਦਾਰੀ ਹੈ।
ਪਰ ਰਹਿਣ ਦੇ, ਰਹਿਣ ਦੇ ਤੇਰੀ ਇਮਾਨਦਾਰੀ। ਮੈਂ ਹੁਣੇ ਹੁਣੇ ਤਾਂ ਦੇਖ ਕੇ ਆਇਆ ਆਂਟੀ ਨੂੰ ਕਿੱਦਾਂ ਤੂੰ ਉਹ ਕਰਕੇ ਆਇਆ ਮੈਂ ਚੱਕੂ ਲਾ ਕੇ।
ਉਹ ਤਾਂ ਇਕੱਠੇ ਹੀ ਸੀ ਆਪਾਂ ਫਿਰ।
ਪਰ ਸ਼ੁਰੂਆਤ ਤਾਂ ਤੂੰ ਹੀ ਕੀਤੀ ਆ ਨਾ, ਤੇਰੇ ਕਰਕੇ ਮੈਨੂੰ ਦੇਖਣਾ ਪੈ ਗਿਆ।
ਉਹ ਯਾਰ ਪੰਜਾਹ ਲੱਖ ਨੂੰ ਦੇਖ ਕੇ ਸਮੀਤ ਕਿਹੜਾ ਨਹੀਂ ਕਰੂਗਾ ਯਾਰ, ਉਹਨੂੰ ਕੀ ਫਰਕ ਆ ਯਾਰ।
ਉਹ ਮੈਂ ਸੋਚਿਆ ਨਹੀਂ ਸੀ। ਚੱਲ ਜੋ ਹੁਣ ਹੋ ਗਿਆ ਹੋ ਗਿਆ, ਬਸ ਚੱਲਦੇ ਦੇਖਦੇ ਅੱਗੇ ਹੋਣਾ ਕੀ ਆ।
ਸਾਰੀਆਂ ਗੱਲਾਂ ਛੱਡ, ਹੁਣ ਅੱਗੇ ਚੱਲਦੇ ਹਾਂ ਆਪਾਂ, ਉਸ ਹਿੱਸਾ ਵੰਡਦੇ ਆ ਜਾ ਕੇ ਜੰਗਲ ਦੇ ਵਿੱਚ।
ਮੈਨੂੰ ਲੱਗਾ ਕਿ ਟੋਰਚ ਵਾਲੀ ਮੈਡਮ ਕੋਲ ਪੈਸਾ ਤਾਂ ਲੈ ਆਇਆ, ਹੁਣ ਵੰਡਣ ਨੂੰ ਫਿਰਦੇ ਆ ਕਿਤੇ ਰਾਹ ਦੇ ਵਿੱਚ।
ਲੱਗਦਾ ਮੈਨੂੰ ਵੀ ਇਦਾਂ ਹੀ ਆ।
ਉਹਦੇ ਪਿੱਛੇ ਪਿੱਛੇ ਰਹੀਏ ਆਪਾਂ, ਦੇਖਦੇ ਆ ਕਰਦੇ ਕੀ ਆ ਇਹ।
ਹਾਂ ਚੱਲ ਠੀਕ ਆ, ਆਪਾਂ ਇਹਨਾਂ ਦੇ ਪਿੱਛੇ ਪਿੱਛੇ ਰਵਾਂਗੇ, ਦੇਖਾਂਗੇ ਕੀ ਕਰਦੇ ਆ।
ਹਾਂ, ਮੇਰੇ ਦਿਮਾਗ 'ਚ ਇੱਕ ਹੋਰ ਗੱਲ ਆ ਰਹੀ ਆ, ਕਿਉਂ ਨਾ ਆਪਾਂ ਇਹਨਾਂ ਨੂੰ ਕੁੱਟ ਕੇ ਇਹਨਾਂ ਨੂੰ ਕੋਈ ਪੈਸੇ ਖੋਹ ਲਈਏ।
ਆਪਾਂ ਅੱਧੇ ਅੱਧੇ ਵੰਡ ਲਾਂਗੇ। ਉਹ ਟਾਰਚ ਵਾਲੀ ਮੈਡਮ ਦਾ ਆਪਾਂ ਦੇ ਹੀ ਆਏ ਆ, ਉਹਨੂੰ ਕੀ ਪਤਾ।
ਹੂੰ ਪਰ ਉਹ ਗੱਲ ਬਾਅਦ ਦੀ ਆ, ਪਹਿਲਾਂ ਆਪਾਂ ਇਹਨਾਂ ਤੋਂ ਪੈਸੇ ਤਾਂ ਖੋਈਏ।
ਜਾਂ ਫਿਰ ਦੇਖਦੇ ਆ।
ਚੱਲ
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ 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 ਚਲੋ।
ਸਮੀਤ ਐ ਕਰ, ਤੂੰ ਥੱਕਿਆ ਹੋਵੇਂਗਾ, ਇਹ ਟੈਚੀ ਮੈਨੂੰ ਫੜਾ ਦੇ, ਥੋੜਾ ਤੈਨੂੰ ਆਰਾਮ ਮਿਲ ਜੂ।
ਮੈਂ ਕਹਿੰਦਾ ਥੋੜੀ ਕੁ ਦੂਰ ਹੋਰ ਚੱਲ ਪੈਂਦੇ ਅੱਗੇ।
ਹਾਂ, ਅੱਗੇ ਜਾ ਕੇ ਆਪਾਂ ਹਿੱਸਾ ਵੰਡਦੇ ਹਾਂ, ਅੱਗੇ ਚੱਲਦੇ ਹਾਂ।
ਦੇਖਿਆ ਫਿਰ ਹਿੱਸਾ ਵੰਡਣ ਦੀ ਗੱਲ ਕਰਦੇ ਆ। ਚੱਲ ਚੱਲੀਏ, ਕਿਤੇ ਨਿਕਲ ਹੀ ਨਾ ਜਾਣ ਇਹ।
ਹਾਂ, ਨਹੀਂ ਨਹੀਂ, ਨਿਕਲ ਨਹੀਂ ਦਿੰਦੇ ਹੁਣ।
ਚੱਲ ਫਿਰ ਚੱਲ।
ਚੱਲ ਯਾਰ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Suraj shergill. ਦੋਸਤੋ, ਸਾਡਾ YouTube channel ਹੈ Suraj shergill ਸੋਨਾ ਫਿਲਮਸ ਦੇ ਨਾਂ ਤੇ, ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਸਾਡੇ ਆਉਣ ਵਾਲੇ ਐਪੀਸੋਡ ਜ਼ਰੂਰ ਦੇਖੋ। ਤੁਸੀਂ ਸਾਡਾ ਐਪੀਸੋਡ ਦੇਖਦੇ ਜ਼ਰੂਰ ਹੋ ਪਰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼, ਸਾਡਾ ਇੱਕ ਇਹ ਪਰਿਵਾਰ ਆ, ਇਸ ਪਰਿਵਾਰ ਨੂੰ ਵੀ ਪਿਆਰ ਜ਼ਰੂਰ ਦਿਓ ਆਪਣਾ।
ਜਦੋਂ ਤੁਸੀਂ ਸਬਸਕ੍ਰਾਈਬ ਨਹੀਂ ਨਾ ਕਰਦੇ, ਤੁਹਾਨੂੰ ਲੱਭਣਾ ਪੈਂਦਾ ਹੈ। ਜੇ ਸਬਸਕ੍ਰਾਈਬ ਕਰ ਲਓਗੇ ਨਾ, ਇੱਕਦਮ ਤੁਹਾਡੇ ਮੋਬਾਈਲ ਤੇ ਸਿੱਧਾ ਆ ਜਾਊਗਾ, ਤੁਹਾਨੂੰ ਕੋਸ਼ਿਸ਼ ਨਹੀਂ ਕਰਨੀ ਲੱਭਣ ਦੀ। ਇਸ ਕਰਕੇ ਬੜੀ ਮਿਹਨਤ ਨਾਲ ਅਸੀਂ ਬਣਾਉਂਦੇ ਆ ਤੇ ਤੁਸੀਂ ਸਾਨੂੰ ਪਿਆਰ ਦਿਓ, ਦੇਖੋਗੇ ਸਾਨੂੰ ਪਿਆਰ ਮਿਲੂਗਾ, ਤੁਸੀਂ ਸਾਨੂੰ ਗੁੱਡੀ ਚੜਾਉਣੀ ਸਾਡੀ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੁਹਾਨੂੰ ਬਹੁਤ ਬਹੁਤ ਪਿਆਰ ਨਾਲ ਅਸੀਂ ਤੇ ਸਾਡੀ ਰਿਕੁਐਸਟ ਆ ਜੀ, ਸਾਡੇ Suraj shergill ਨੂੰ ਪਿਆਰ ਕਰੋ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬੰਟੀ Suraj shergill ਫਿਲਮ ਸੋਨਾ ਦੇ ਵਿੱਚ ਜਿੰਨਾ ਸਾਡਾ ਪਰਿਵਾਰਕ ਰੂਪ ਮਿਹਨਤ ਕਰਦਾ ਤੇ ਤੁਸੀਂ ਦੇਖਦੇ ਹੀ ਹੋ, ਪਿਕਚਰ ਦੇਖਣੀ ਸੌਖੀ ਆ, ਬਣਾਉਣੀ ਬੜੀ ਔਖੀ ਆ। ਇਸ ਕਰਕੇ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਲਾਈਕ ਕਰਿਓ। ਹੱਥ ਬੰਨ੍ਹ ਕੇ ਬੇਨਤੀ ਕਰੋ, ਮਿਹਰਬਾਨੀ।
ਤੇ ਦੋਸਤੋ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਸਾਨੂੰ ਦੱਸ ਦਿਆ ਕਰੋ ਵੀ ਸਾਨੂੰ ਤੁਹਾਡੇ ਐਪੀਸੋਡ ਕਿੱਦਾਂ ਲੱਗੇ ਆ।
ਕਮੈਂਟ ਕਰ ਦਿਓ। ਹਾਂ।
ਤੇ ਜੇ ਕਮੈਂਟ ਕਰਕੇ ਤੁਸੀਂ ਦੱਸੋਗੇ ਤਾਂ ਹੀ ਸਾਡੀਆਂ ਕਮੀਆਂ ਪੇਸ਼ੀਆਂ ਦੂਰ ਹੋਣਗੀਆਂ। ਪਿਆਰ ਦਿਓ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।